ਕੱਲ ਥਾਣਾ ਤੋਂ ਐਸਆਈ ਭੂਸ਼ਣ ਲਾਲ ਜੀ ਆਪਣੀ ਪੁਲਿਸ ਪਾਰਟੀ ਸਮੇਤ ਅ, ਮੈਕਡੀ ਔਰ ਹੋਰ ਜਿਹੜੇ ਕਿੰਗ ਬਰਗਰ ਦੇ ਵਿੱਚ ਉਧਰ ਮਹਿਤਪੁਰ ਠੇਰੀ ਮੋੜ ਤੇ ਪੈਟਰੋਲਿੰਗ ਕਰ ਰਹੇ ਸੀਗੇ, ਤੇ ਜਿੱਥੇ ਇਹਨਾਂ ਨੂੰ ਦੋ ਨੌਜਵਾਨ ਜਿਹੜੇ ਆ ਉਹ ਮੋਟਰਸਾਈਕਲ ਸਵਾਰ ਸਾਹਮਣੇ ਤੋਂ ਦਿਖਾਈ ਦਿੱਤੇ ਆਉਂਦੇ, ਜਿਨ੍ਹਾਂ ਨੇ ਪੁਲਿਸ ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਉਹਨਾਂ ਨੂੰ ਰੋਕਿਆ ਤੇ ਉਹਨਾਂ ਦੇ ਪਾਸ ਜੋ ਵੀ ਨਸ਼ੀਲਾ ਅ, ਕੋਈ ਆਪਣੇ ਭਾਰੀ ਲਿਫਾਫਾ ਸੀ ਵਜ਼ਨਦਾਰ, ਉਹ ਉਹਨਾਂ ਨੇ ਇਹਨਾਂ ਨੂੰ ਦੇਖ ਕੇ ਮੋਟਰਸਾਈਕਲ ਤੋਂ ਸੁੱਟਤਾ। ਫਿਰ ਉਹਨਾਂ ਦੇ ਨਾਮ ਪਤੇ ਇਹਨਾਂ ਨੇ ਪਤਾ ਕੀਤੀ, ਜਿਨ੍ਹਾਂ ਵਿੱਚੋਂ ਮੋਟਰਸਾਈਕਲ ਚਾਲਕ ਨੇ ਆਪਣਾ ਨਾਂ ਅਨਿਲ ਪੁੱਤਰ ਧੀਰ ਸਿੰਘ ਵਾਸੀ ਧਰਮਪੁਰਾ, ਥਾਣਾ ਬਸੋਲੀ, ਜ਼ਿਲ੍ਹਾ ਬਦਾਊਂ, ਯੂਪੀ, ਜਿਹੜਾ ਕਿ ਹੁਣ ਇਸ ਸਮੇਂ ਮਹਿੰਦੀਪੁਰ ਪਿੰਡ ਦੇ ਕ- ਵਿੱਚ ਕਿਰਾਏ ਤੇ ਰਹਿ ਰਿਹਾ ਹੈ। ਤੇ ਦੂਸਰਾ ਇਹਦੇ ਨਾਲ ਲੜਕਾ ਸੀਗਾ ਉਹ ਮੁਕੇਸ਼ ਸਿੰਘ ਪੁੱਤਰ ਚੰਦਰਪਾਲ ਵਾਸੀ ਅਲੀਗੰਜ, ਥਾਣਾ ਅਲੀਗੰਜ ਤੇ ਬਰੇਲੀ ਦਾ ਇਹ ਰਹਿਣ ਵਾਲਾ। ਇਹ ਗੋਹੂੰ ਰੋਡ ਤੇ Balachaur ਜਿਹੜਾ ਹੈ ਇਹ ਰਹਿ ਰਿਹਾ। ਦੋਨੋਂ ਅਲੱਗ-ਅਲੱਗ। ਜਿਹੜਾ ਅਨਿਲ ਕੁਮਾਰ ਆ, ਇਹ ਕੰਸਟਰਕਸ਼ਨ ਦਾ ਕੰਮ ਕਰਦਾ ਹੈ, ਬਾਥਰੂਮਾਂ ਦਾ ਰਿਪੇਅਰ ਵਗੈਰਾ ਦਾ, ਤੇ ਜਿਹੜਾ ਅ, ਮੁਕੇਸ਼ ਸੀਗਾ ਉਹ ਅ, ਕੁਲਚਿਆਂ ਵਗੈਰਾ ਦੇ ਜਿਹੜੀ ਰੇਹੜੀ ਲਗਾਉਂਦਾ ਹੈ। ਪਹਿਲਾਂ ਇਹ ਇੱਥੇ Balachaur ਲਾਉਂਦਾ ਸੀ ਤੇ ਅੱਜ ਕੱਲ੍ਹ ਇਹ ਮੁੱਤੋਂ ਮੋੜ ਦੇ ਲਾਗੇ ਛਾਗੇ ਆਪਣੀ ਜਿਹੜੀ ਇਹ ਰੇਹੜੀ ਲਗਾ ਰਿਹਾ। ਇਹਨਾਂ ਨੂੰ ਜਦੋਂ ਕਾਬੂ ਕੀਤਾ ਤੇ ਇਹਨਾਂ ਵੱਲੋਂ ਸੁੱਟੇ ਹੋਏ ਜਿਹੜਾ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਉਹ ਅ, ਭੂਸ਼ਣ ਲਾਲ ਜੀ ਉਹ ਕੀਤੀ ਗਈ ਤੇ ਉਸ ਵਿੱਚੋਂ ਅਫੀਮ ਬਰਾਮਦ ਹੋਈ, ਜੋ ਇਹਨਾਂ ਨੇ ਆਪਣਾ ਉਸ ਦਾ ਵਜ਼ਨ ਕੀਤਾ ਤੇ ਉਹ ਸੌ ਗ੍ਰਾਮ ਹੋਈ ਸੀ।
ਸਰ, ਇਹ ਜਿਹੜੇ
ਇਹ ਕਿੱਥੋਂ ਲੈ ਕੇ ਆਇਆ ਸੀਗਾ ਜੀ?
ਇਹਦੀ ਪੁੱਛਗਿੱਛ ਦੌਰਾਨ ਇਹਨੇ ਦੱਸਿਆ ਕਿ ਇਹ ਬੰਦਾ ਪਿੱਛੇ ਜਿਹੜਾ ਆ ਯੂਪੀ ਨੂੰ ਆਪਣੇ ਬਿਲੋਂਗ ਕਰਦਾ ਆ, ਬਰੇਲੀ ਸਾਈਡ ਨੂੰ, ਤੇ ਉੱਥੇ ਕੁਛ ਏਰੀਏ ਦੇ ਵਿੱਚ ਇਹਨਾਂ ਦੇ ਜਿਹੜੇ ਪੁਰਾਣੇ ਉਧਰ ਦੇ ਹੈਗੇ ਆ ਫੈਮਿਲੀ ਵਰਕਰ ਨੇ, ਉਹ ਖੋਤਾ ਖੇਤਾਂ ਖੂਤਾਂ 'ਚ ਕੰਮ ਕਰਦੇ ਜਾ ਕੇ, ਜਿੱਥੇ ਅਫੀਮ ਦੀ ਕੁਛ ਏਰੀਏ 'ਚ ਖੇਤੀ ਅਲਾਓ ਹੈਗੀ ਹੈ, ਤੇ ਉੱਥੋਂ ਇਹ ਕੁਛ ਨਾ ਕੁਛ ਥੋੜ੍ਹਾ ਬੱਚਤ ਕਰਕੇ ਉਹਦੀ ਜੋੜ ਕੇ ਇਹ ਪੰਜਾਬ 'ਚ ਇੱਥੇ ਲੈ ਆਉਂਦੇ ਆ, ਤੇ ਜਿਹੜੇ ਇੱਥੇ ਵੀ ਕੁਛ ਅ, ਜ਼ਰੂਰਤਮੰਦ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇਹ ਮਹਿੰਗੇ ਭਾਅ ਵੇਚ ਦਿੰਦੇ ਆ।
ਸਰ, ਜਿਹੜੇ ਦੋ ਆਰੋਪੀ ਫੜੇ, ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮਾ ਹੈ ਜਾਂ ਇਹਦੇ ਬਾਰੇ ਕੁਛ ਹੈ ਜੀ?
ਦੋਨਾਂ ਦੇ ਖਿਲਾਫ ਤਿੰਨ ਤਿੰਨ ਮੁਕੱਦਮੇ ਜਾਵੇ ਦਰਜ ਹੈਗੇ ਆ। ਇੱਕ ਅ, ਐਨਡੀ ਦੇ ਤਹਿਤ ਹੈਗੇ ਤਿੰਨ ਚਾਰ ਮੁਕੱਦਮੇ ਤੇ ਤਿੰਨ ਚਾਰ ਮੁਕੱਦਮੇ ਇਹਨਾਂ ਦੇ ਲੜਾਈਆਂ ਦੇ ਇਹਨਾਂ ਦੇ ਖਿਲਾਫ ਦਰਜ ਹੈ।
ਅਗਲੀ ਹੁਣ ਤਫਤੀਸ਼ ਕਿੱਥੇ ਤੱਕ ਪਹੁੰਚ ਗਈ?
ਤਫਤੀਸ਼ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਅਗਲੀ ਕਾਰਵਾਈ ਆ, ਹੋਰ ਵੀ ਜਿਹੜੀ ਇਹਨਾਂ ਨਾਲ ਜੁੜੇ ਹੋਏ ਬੰਦੇ ਆ, ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੰਜਾਬ ਦੇ ਵਿੱਚ ਜ਼ਿਆਦਾਤਰ ਪ੍ਰ- ਪ੍ਰਵਾਸੀ ਜਿਹੜੇ ਹੈਗੇ, ਉਹ ਜ਼ਿਆਦਾਤਰ ਕ੍ਰਾਈਮ ਕਰਦੇ ਆ। ਉਹਨਾਂ ਲਈ ਕੀ ਰეკਮੈਂਡ ਕਰੋਗੇ ਪੁਲਿਸ ਵੈਰੀਫਿਕੇਸ਼ਨ ਲਈ?
ਦੇਖੋ, ਇਹ ਤਾਂ ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਕਸਬੇ ਦੇ ਜਿਹੜੇ ਨਾਗਰਿਕ ਲੋਕ ਨੇ, ਉਹਨਾਂ ਨੂੰ, ਵਸਿੰਦੇ ਨੇ Balachaur ਦੇ, ਜਿਹੜੇ ਇਹਨਾਂ ਨੂੰ ਰੈਂਟ ਤੇ ਕਮਰੇ ਕਿਰਾਏ ਦਿੰਦੇ ਆ, ਇਹ ਤਾਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਵਾਰ-ਵਾਰ ਕਹਿ ਚੁੱਕੇ ਹਾਂ ਕਿ ਤੁਸੀਂ ਆਪਣੇ ਜਿਹੜੇ ਪ੍ਰਵਾਸੀ ਰੱਖੇ ਹੋਏ ਆ, ਇਹਨਾਂ ਦੀ ਬਕਾਇਦਾ ਪ੍ਰੋਪਰ ਜਿਹੜੀ ਆ ਪੁਲਿਸ ਰਾਹੀਂ ਵੈਰੀਫਿਕੇਸ਼ਨ ਕਰਾਓ, ਤਾਂ ਕਿ ਇਹਨਾਂ ਦੇ ਜਿਹੜਾ ਕਰੈਕਟਰ ਔਰ ਚਰਿੱਤਰ ਬਾਰੇ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੀ ਫੈਮਿਲੀ ਨੂੰ ਇਹ ਬਿਲੋਂਗ ਕਰਦੇ ਆ। ਥੋੜ੍ਹੇ ਜਿਹੇ ਕਿਰਾਏ ਦੇ ਲਾਲਚ ਵਿੱਚ ਅਸੀਂ ਇੱਦਾਂ ਦੇ ਜਰਾਇਮ ਪੇਸ਼ਾ ਜਿਹੜੇ ਲੋਕ ਆ, ਉਹਨਾਂ ਨੂੰ ਅਸੀਂ ਇੱਥੇ ਰੱਖ ਲੈਂਦੇ, ਪਨਾਹ ਦਿੰਦੇ ਆ ਤੇ ਉਹ ਹੌਲੀ ਹੌਲੀ ਸਾਡੇ ਵੀ ਜਿਹੜੇ ਸਮਾਜ ਦੇ ਜਿਹੜੇ ਲੋਕ ਆ, ਇਹਨਾਂ ਨੂੰ ਜੋੜ ਕੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੰਦੇ ਆ, ਜੋ ਕਿ ਬਹੁਤ ਮਾੜੀ ਗੱਲ ਹੈ।
ਆਧਾਰ ਕਾਰਡ ਇਹਨਾਂ ਦੇ ਇੱਥੇ ਦੇ ਬਣੇ ਆ?
ਇਹ ਪਿਛਲੇ ਪੰਦਰਾਂ ਵੀਹ ਸਾਲ ਤੋਂ ਰਹਿ ਰਹੇ ਜੀ ਪੰਜਾਬ ਦੇ ਵਿੱਚ। ਇਹਨਾਂ ਦੇ ਪਹਿਲਾਂ ਬਜ਼ੁਰਗ ਆਏ ਸੀਗੇ, ਫਿਰ ਇਹ ਕਾਫੀ ਦੇਰ ਤੋਂ ਖੁਦ ਇਹ ਲੜਕੇ ਦੋਨੋਂ ਜਿਹੜੇ ਆ, ਉਹ ਪੰਜਾਬ ਦੇ ਬਾਜ਼ਾਰਾਂ 'ਚ ਇੱਥੇ Balachaur ਦੇ ਵਿੱਚ ਫਿਰ ਤੁਰ ਕੇ ਕੰਮ ਕਰਦੇ ਆ। ਤੇ ਇਹ ਜਿਹੜਾ ਲੜਕਾ ਮੁਕੇਸ਼ ਸੀ, ਇਸ ਤੋਂ ਪਹਿਲਾਂ ਵੀ ਇੱਥੇ ਸਾਡੇ ਥਾਣੇ Balachaur 'ਚ ਅਫੀਮ ਦਾ ਪਰਚਾ ਇੱਥੇ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਇਹਦੀ ਸ਼ਿਕਾਇਤ ਹੋਣ ਕਰਕੇ ਆਪਣੀ ਜਿਹੜੀ ਇਹ ਕੁਲਚੇ ਵਗੈਰਾ ਵੇਚਦਾ ਹੈ, ਇਹਦੀ ਜਿਹੜੀ ਉਹ ਕਾਠਗੜ੍ਹ ਸਾਈਡ ਲੈ ਗਿਆ ਸੀ, ਹੁਣ ਉੱਥੇ ਲਾ ਰਿਹਾ। ਤੇ ਫਿਰ ਵੀ ਇਹਦੀ ਇਹ ਜਿਹੜੀ ਸਾਡੇ ਕੋਲ ਇਨਪੁਟ ਸੀਗੀ ਕਿ ਇਹ ਬੰਦਾ ਇਸ ਤਰ੍ਹਾਂ ਦੀ ਕ੍ਰਾਈਮ ਕਰ ਰਿਹਾ, ਤੇ ਇਹ 'ਤੇ ਨਜ਼ਰ ਰੱਖੀ ਹੋਈ ਸੀ ਵੀ ਸਾਨੂੰ ਮੁਖਬਰ ਦੀ ਮਿਲੀ ਇਤਲਾਹ ਮੁਤਾਬਕ ਸਾਨੂੰ ਇਹਦੇ ਤੋਂ ਅਹ, ਬਰਾਮਦਗੀ ਦੀ ਕਾਮਯਾਬੀ ਮਿਲੀ ਹੈ।